ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਜੀ ਆਪਾਂ ਤੁਹਾਨੂੰ ਭਿੰਡੀ ਦੀ ਸਬਜ਼ੀ ਬਣਾਉਣ ਦਾ ਤਰੀਕਾ ਦੱਸਾਂਗੇ, ਜੋ ਤਰੀਕਾ ਮੈਂ ਵਰਤਦੀ ਹਾਂ ਉਸ ਤਰ੍ਹਾਂ। ਠੀਕ ਹੈ ਜੀ। ਆਪਣੇ ਕੜਾਹੀ ਦੇ ਵਿੱਚ ਆਪਾਂ, ਲੋਹੇ ਦੀ ਕੜਾਹੀ ਹੈ ਇਹ, ਮੈਂ ਜਿਹੜੀਆਂ ਸੁੱਕੀਆਂ ਸਬਜ਼ੀਆਂ ਹਨਾ, ਗਵਾਰੇ ਦੀਆਂ ਫਲੀਆਂ, ਪਰਮਲ ਜਾਂ ਇਹ ਭਿੰਡੀ ਹੈ ਨਾ, ਜੋ ਵੀ ਸੁੱਕੀਆਂ ਸਬਜ਼ੀਆਂ ਹੁੰਦੀਆਂ, ਮੈਂ ਉਹ ਇਸ ਕੜਾਹੀ ਦੇ ਵਿੱਚ, ਲੋਹੇ ਦੀ ਦੇ ਵਿੱਚ ਬਣਾਉਂਦੀ ਹੁੰਦੀ। ਆਪਾਂ ਚੌਂਤਰੇ ਦੇ ਵਿੱਚ ਬਾਹਰ ਕੰਮ ਕਰਦੇ ਹੁੰਦੇ ਹਾਂ ਜੀ, ਅਤੇ ਕਿਚਨ ਦੇ ਵਿੱਚ ਵੀ ਜੇ ਥੋੜ੍ਹਾ ਮੋਟਾ ਚਾਹ ਪਾਣੀ ਬਣਾਉਣਾ, ਉਹ ਬਣਾ ਲੈਂਦੇ ਅੰਦਰ ਹੈ ਨਾ। ਅਤੇ ਆਹ ਆਪਣੇ ਕੋਲੇ ਮਸਾਲੇ ਆ ਜੀ, ਨਮਕ ਆ, ਮਿਰਚ ਆ, ਹਲਦੀ ਆ, ਕਸਤੂਰੀ ਮੇਥੀ ਆ ਅਤੇ ਜੀਰਾ ਗਾ। ਆਹ ਆਪਣੇ ਕੋਲੇ ਭਿੰਡੀਆਂ ਆਪਾਂ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਫਿਰ ਇਹਨਾਂ ਨੂੰ ਕੱਟ ਲਿਆ ਸੀਗਾ। ਠੀਕ ਹੈ ਜੀ, ਇਹ ਭਿੰਡੀਆਂ ਕੱਟ ਲਈਆਂ। ਇਹ ਆਪਣੇ ਕੋਲੇ ਹੈਗੇ ਆ ਪਿਆਜ਼। ਸਭ ਤੋਂ ਪਹਿਲਾਂ ਆਪਾਂ ਕੀ ਪਾਵਾਂਗੇ? ਆਪਾਂ ਪਾਵਾਂਗੇ ਪਿਆਜ਼, ਥੋੜ੍ਹੇ ਜਿਹੇ ਫਰਾਈ ਕਰਾਂਗੇ। ਇੱਧਰ ਆਪਣਾ ਜਿਹੜਾ ਤੇਲ ਆ, ਆ ਦੇਖੋ ਜੀ, ਕਲਕ ਗਿਆ, ਕਲਕ ਕੇ ਜਮਾ ਰਿਫਾਇੰਡ ਦੀ ਉਹਦੇ ਵਿੱਚ ਆ ਗਿਆ। ਦੇਖੋ, ਇਹਦੀ ਤੇਲ ਦੀ ਕਲਕਾਈ ਤੋਂ ਆਪਾਂ ਪਤਾ ਲੱਗਦਾ ਸਰ੍ਹੋਂ ਦੇ ਤੇਲ ਆ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਕਲਕਾ ਲਿਆ ਕਰੋ ਜੀ, ਸਬਜ਼ੀ ਦੇ ਟੇਸਟ ਦਾ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਸੋਹਣਾ ਟੇਸਟ ਬਣ ਕੇ ਆਉਂਦਾ ਗਾ। ਠੀਕ ਹੈ ਜੀ, ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸੁੱਕੀਆਂ ਸਬਜ਼ੀਆਂ ਬਣ ਕੇ ਰੈਡੀ ਹੁੰਦੀਆਂ। ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਜੀਰੇ ਜੀਰਾ ਪਾਵਾਂਗੇ ਜੀ। ਜੀਰਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜੀਰਾ ਪਾ ਕੇ ਬਾਅਦ 'ਚ ਆਪਾਂ ਪਿਆਜ਼ ਪਾਵਾਂਗੇ, ਥੋੜ੍ਹਾ ਜਿਹਾ ਜੀਰਾ ਭੁੰਨ ਲਾਵਾਂਗੇ। ਠੀਕ ਹੈ ਜੀ, ਮੈਂ ਗੈਸ ਨਾ ਕਲਕਾ ਕੇ ਤੇਲ ਥੋੜ੍ਹਾ ਜਿਹਾ ਬੰਦ ਕਰ ਦਿੰਦੀ ਹੁੰਦੀ ਹਾਂ, ਫਿਰ ਮੈਂ ਪਿਆਜ਼ ਅਤੇ ਜੀਰਾ ਪਾਉਂਦੀ ਹੁੰਦੀ ਹਾਂ। ਹੁਣ ਆਪਾਂ ਪਿਆਜ਼ ਪਾਵਾਂਗੇ ਇਹਦੇ ਵਿੱਚ। ਠੀਕ ਹੈ ਜੀ, ਪਿਆਜ਼ ਪਾ ਲੈਂਦੇ ਹਾਂ ਅਤੇ ਇਹਨਾਂ ਨੂੰ ਹਿਲਾ ਕੇ ਚੰਗੀ ਤਰ੍ਹਾਂ। ਹੁਣ ਆਪਾਂ ਗੈਸ ਜਗਾ ਦਿੱਤਾ। ਫਿਰ ਥੋੜ੍ਹੇ ਜਿਹੇ ਪਿਆਜ਼ ਬਰਾਊਨ ਹੋਣ ਦੇਵਾਂਗੇ ਆਪਾਂ। ਆਹ ਦੇਖੋ, ਸਾਰੇ ਤੇਲ ਲੱਗ ਗਿਆ ਤੇ ਨਹੀਂ ਜ਼ਿਆਦਾ ਤੇਲ ਹੀ ਤੇਲ ਹੋ ਜਾਂਦਾ ਜੀ। ਸਰ੍ਹੋਂ ਦਾ ਤੇਲ ਆਪਾਂ ਘਰ ਦੀ ਘਾਣੀ ਸਰ੍ਹੋਂ ਦੀ ਤੇਲ ਦੀ ਕਢਾਉਂਦੇ ਹੁੰਦੇ ਹਾਂ, ਅਤੇ ਵੈਸੇ ਬਹੁਤ ਵਧੀਆ ਤੇਲ, ਇੰਨਾ ਕੁ ਤੇਲ ਵਾਧੂ ਇਹਦੇ ਵਿੱਚ। ਅੱਗੇ ਮੈਂ ਸਰ੍ਹੋਂ ਜਦੋਂ ਸਬਜ਼ੀ ਬਣ ਗਈ ਉਦੋਂ ਤੁਹਾਨੂੰ ਦਿਖਾਉਂਗੀ ਵੀ ਕੜਾਹੀ ਦੇ ਨਾਲ ਬਿਲਕੁਲ ਵੀ ਨਹੀਂ ਲੱਗਦਾ ਮਸਾਲਾ। ਇਸ ਤਰ੍ਹਾਂ ਤਰੀਕੇ ਨਾਲ ਜਦੋਂ ਤੁਸੀਂ ਬਣਾਓਗੇ, ਸਬਜ਼ੀ ਬਣ ਕੇ ਬਹੁਤ ਵਧੀਆ ਰੈਡੀ ਹੁੰਦੀ ਹੈ। ਨਰਮ ਨਰਮ ਭਿੰਡੀਆਂ ਸੀਗੀਆਂ ਜੋ ਹਰੀਆਂ ਹਰੀਆਂ ਛੋਟੀਆਂ ਛੋਟੀਆਂ ਭਿੰਡੀਆਂ ਸੀਗੀਆਂ, ਇਵੇਂ ਕੱਟ ਲਈਆਂ, ਧੋ ਲਈਆਂ ਪਹਿਲਾਂ। ਧੋ ਸਵੇਰੇ ਜਿਵੇਂ ਆਪਾਂ ਸਬਜ਼ੀ ਲਈ ਹੁੰਦੀ ਆ ਹੈ ਨਾ, ਅਤੇ ਸਵੇਰੇ ਹੀ ਮੈਂ ਧੋ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਦਿੰਦੀ ਹੁੰਦੀ ਹਾਂ। ਸੁੱਕ ਗਈਆਂ, ਸੁੱਕ ਕੇ ਫਿਰ ਆਪਣਾ ਸਿਲਾਈ ਦਾ ਵੀ ਕੰਮ ਆ, ਤੁਹਾਨੂੰ ਪਤਾ ਹੈ ਨਾ। ਸਿਲਾਈ ਦਾ ਕੰਮ ਕਰਕੇ ਹਟੀ ਸੀਗੀ ਤਾਂ ਭਿੰਡੀਆਂ ਸੁੱਕੀਆਂ ਸੀਗੀਆਂ, ਜਲਦੀ ਜਲਦੀ ਭਿੰਡੀਆਂ ਕੱਟੀਆਂ ਅਤੇ ਕੱਟ ਕੇ ਹੁਣ ਛੇ ਸਾਢੇ ਛੇ ਦਾ ਟਾਈਮ ਹੋ ਗਿਆ ਜੀ। ਹੁਣ ਆਪਾਂ ਇੱਧਰ ਚੌਂਤਰੇ ਦੇ ਵਿੱਚ ਆ ਗਏ ਸਬਜ਼ੀ ਬਣਾਉਣ ਦੇ ਲਈ।
ਅਤੇ ਸਬਜ਼ੀ ਬਣ ਕੇ ਆਪਣੀ ਇਸ ਤਰ੍ਹਾਂ ਰੈਡੀ ਹੋ ਜੂਗੀ। ਤਾਂ ਦੇਖਿਓ, ਥੋੜ੍ਹੇ ਜਿਹੇ ਪਿਆਜ਼ ਹੀ ਭੁੰਨਣੇ ਆ ਵੀਰੇ, ਥੋੜ੍ਹੇ ਜਿਹੇ। ਜਦੋਂ ਭੁੰਨ ਲਏ ਨਾ, ਨੂਣ ਮਿਰਚ ਆ ਜਿਹੜਾ ਉਹ ਮੈਂ ਬਿਲਕੁਲ ਲਾਸਟ 'ਤੇ ਪਾਉਂਦੀ ਹੁੰਦੀ ਆ। ਇਹ ਨਹੀਂ ਗਾ ਵੀ ਆਪਾਂ ਨੂਣ ਮਿਰਚ ਹੁਣੇ ਨਾਲ ਦੀ ਨਾਲ ਪਾ ਦਾਂਗੇ, ਨਹੀਂ, ਮੈਂ ਨੂਣ ਮਿਰਚ ਆ ਜਿਹੜਾ ਇਹਦਾ ਸਭ ਤੋਂ ਲਾਸਟ 'ਤੇ ਪਊਗਾ। ਠੀਕ ਹੈ ਜੀ। ਭਿੰਡੀਆਂ ਪਾਵਾਂਗੇ ਆਪਾਂ ਇਹਦੇ ਵਿੱਚ। ਥੋੜ੍ਹਾ ਜਿਹਾ ਹੋਰ ਹੋ ਜਾਣ ਦੀਏ, ਹਜੇ ਪਿਆਜ਼ਾਂ ਦਾ ਕਲਰ ਮਾੜਾ ਜਿਹਾ ਚੇਂਜ ਹੋ ਲੈਣ ਦੀਏ। ਠੀਕ ਹੈ। ਸੁੱਕੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਹੀ ਬਣਾਉਂਦੇ ਹੁੰਦੇ ਹਾਂ, ਜਿਵੇਂ ਹੁਣ ਤਰੀ ਵਾਲੀ ਸਬਜ਼ੀ ਹੁੰਦੀ ਆ, ਕੋਈ ਆਲੂ ਮਟਰ ਹੁੰਦੇ ਆ ਜਾਂ ਨਾ ਕੱਦੂ ਹੁੰਦੇ ਆ, ਤੋਰੀਆਂ ਹੁੰਦੀਆਂ, ਉਹ ਆਪਾਂ ਹੈਗਾ ਅਲਮੋਨੀਅਮ ਦਾ ਫਰਾਈ ਪੈਨ ਜਿਹਾ ਆਪਾਂ ਉਹਦੇ ਵਿੱਚ ਬਣਾਉਂਦੇ ਹੁੰਦੇ ਹਾਂ। ਅਤੇ ਜਿਹੜੀਆਂ ਸੁੱਕੀਆਂ ਸਬਜ਼ੀਆਂ ਆਮ ਜਿਹੜੇ ਘਰਾਂ ਦੇ ਵਿੱਚ ਬਰਤਨ ਆ, ਕੋਈ ਸਪੈਸ਼ਲ ਆ ਵੀਡੀਓ ਦੇ ਲਈ ਮੈਂ ਬਰਤਨ ਯੂਜ਼ ਨਹੀਂ ਕਰਦੀ ਜੀ, ਜਿਵੇਂ ਆਪਾਂ ਘਰੇ ਬਣਾਉਂਦੇ ਹਾਂ ਨਾ ਉਵੇਂ ਹੀ ਤੁਹਾਨੂੰ ਦੇ ਦਿੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ, ਦੋਨਾਂ ਚੈਨਲਾਂ ਦੀਆਂ ਵੀਡੀਓ ਬਣਾਉਣੀਆਂ, ਫਿਰ ਸਿਲਾਈ ਦਾ ਕੰਮ ਵੀ ਦੇਣਾ, ਸੂਟ ਪੂਰਾ ਵੀ ਕਰਨਾ ਸ਼ਾਮ ਨੂੰ ਹੈ ਨਾ, ਅਤੇ ਘਰ ਦੇ ਕੰਮ ਵੀ ਅਤੇ ਬੱਚਿਆਂ ਨੂੰ ਵੀ ਦੇਖਣਾ, ਇਸ ਤਰ੍ਹਾਂ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ। ਦੂਸਰਾ ਚੈਨਲ ਆਪਣਾ ਜਸ Brar Boutique ਨਾਂ 'ਤੇ ਆ, ਉਹ ਵਾਲਾ ਚੈਨਲ ਆਪਣਾ ਮੋਨੂ ਆ ਜੀ। ਅਤੇ ਜਿਸ ਤਰ੍ਹਾਂ ਉਸ ਚੈਨਲ ਨੂੰ ਤੁਸੀਂ ਪਿਆਰ ਕਰ ਰਹੇ ਆ, ਇਹ ਚੈਨਲ ਨੂੰ ਵੀ ਆਪਣਾ ਵੱਧ ਤੋਂ ਵੱਧ ਸਪੋਰਟ ਕਰਿਓ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ। ਕੋਈ ਚੌਂਤਰੇ ਦੇ ਵਿੱਚ ਵਧੀਆ ਲੱਗਦਾ ਮੈਨੂੰ ਦਾਲ ਪਾਣੀ ਬਣਾਉਣਾ। ਆਪਣੀਆਂ ਇੱਧਰ ਪੀੜ੍ਹੀਆਂ ਰੱਖੀਆਂ ਹੋਈਆਂ, ਇੱਧਰ ਪਈ ਆ ਇੱਕ ਪੀੜ੍ਹੀ ਮੈਂ ਮੇਰੇ ਕੋਲੇ ਆ, ਇੱਕ ਉੱਧਰਲੇ ਪਾਸੇ ਖੜ੍ਹੀ ਆ, ਤਿੰਨ ਚਾਰ ਪੀੜ੍ਹੀਆਂ ਰੱਖੀਆਂ ਹੋਈਆਂ ਚੌਂਤਰੇ ਦੇ ਵਿੱਚ। ਜੇ ਕੋਈ ਭੈਣ ਭਾਈ ਦੂਸਰੇ ਨੇ ਬਹਿਣਾ, ਰੋਟੀ ਖਾਣੀ ਆ ਹੈ ਨਾ, ਕੋਲੇ ਬਹਿ ਕੇ ਖਾ ਲੈਂਦੇ ਆ, ਇਹ ਸੌਖਾ ਹੁੰਦਾ। ਥੋੜ੍ਹੇ ਜਿਹੇ ਬਰਾਊਨ ਹੋਰ ਹੋ ਲੈਣ ਦੇ ਜੇ, ਕਲਰ ਜਿਹਾ ਚੇਂਜ ਹੋ ਜਾਊਗਾ। ਜਦੋਂ ਕਲਰ ਚੇਂਜ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਭਿੰਡੀਆਂ ਉਹ ਮੈਚ ਕਰਾਂਗੇ। ਇਹ ਨਹੀਂ ਗਾ ਵੀ ਪੰਜ ਦਸ ਮਿੰਟ ਦੇ, ਦੇਖੋ ਵੀਡੀਓ ਤਾਂ ਮੈਂ ਤੁਹਾਨੂੰ ਵੱਧ ਤੋਂ ਵੱਧ ਦਸ ਜਾਂ ਬਾਰਾਂ ਮਿੰਟ ਦੀ ਹੋਊਗੀ ਹੈ ਨਾ, ਦਸ ਕੁ ਦੀ ਹੋਊਗੀ, ਅਤੇ ਪਰ ਸਬਜ਼ੀ ਇੰਨੀ ਜਲਦੀ ਨਹੀਂ ਬਣਦੀ ਵੀਰੇ, ਸਬਜ਼ੀ ਕਾ ਤਾਂ ਅੱਧਾ ਘੰਟਾ ਲੈ ਜਾਂਦੀ ਹੈ। ਬਾਕੀ ਜਦੋਂ ਆਪਾਂ ਨਾ ਇਹ ਗਵਾਰੇ ਦੀਆਂ ਫਲੀਆਂ ਹੋਈਆਂ, ਭਿੰਡੀਆਂ ਹੋਈਆਂ, ਜਿਹੜਾ ਤੁਸੀਂ ਲੋਹੇ ਦੇ ਭਾਂਡੇ ਦੇ ਕੜਾਹੀ ਦੇ ਵਿੱਚ ਜਾਂ ਫਰਾਈ ਪੈਨ ਹੋਊ ਤੁਹਾਡੇ ਕੋਲੇ ਹੈ ਨਾ, ਤਾਂ ਇਹਦੇ ਵਿੱਚ ਬਣਦੀਆਂ ਬਹੁਤ ਵਧੀਆ ਬਣਦੀਆਂ ਜੀ। ਇੱਕ ਤਾਂ ਇਹਦੇ ਵਿੱਚ ਸਬਜ਼ੀ ਜਿਹੜੀ ਨੀਚੇ ਨਹੀਂ ਲੱਗਦੀ, ਗੈਸ ਸਲੋਅ ਕਰ ਦਿਓ, ਜ਼ਿਆਦਾ ਤੇਜ਼ 'ਤੇ ਨਹੀਂ। ਹੁਣ ਜਦੋਂ ਆਪਾਂ ਭਿੰਡੀਆਂ ਪਾਤੀਆਂ ਹੈ ਨਾ, ਉਹਨਾਂ ਨੂੰ ਹਿਲਾ ਤਾ, ਥੋੜ੍ਹੀਆਂ ਜਿਹੀਆਂ ਕਲਰ ਚੇਂਜ ਤੇ ਹੋ ਗਈਆਂ, ਆਪਾਂ ਗੈਸ ਸਿਮ 'ਤੇ ਕਰ ਦੇਣਾ ਅਤੇ ਫਿਰ ਮੈਂ ਪਾਸੇ ਆਪਣਾ ਕੋਈ ਨਾ ਕੋਈ ਕੰਮ ਕਰ ਲੂੰਗੀ। ਫਿਰ ਮੈਨੂੰ ਪਤਾ ਵੀ ਇੰਨੇ ਕੁ ਟਾਈਮ ਦੇ ਵਿੱਚ ਸਬਜ਼ੀ ਬਣ ਕੇ ਰੈਡੀ ਹੋ ਜੂਗੀ। ਲੂਣ ਮਿਰਚ ਆਪਾਂ ਜਿਹੜਾ ਹੈਗਾ ਮਸਾਲੇ ਆਪਾਂ ਤਿੰਨ ਚਾਰ ਹੀ ਪਾਉਂਦੇ ਹੁੰਦੇ ਹਾਂ, ਹਲਦੀ, ਮੇਥੀ ਅਤੇ ਨਮਕ ਅਤੇ ਮਿਰਚ। ਠੀਕ ਹੈ ਜੀ। ਧਨੀਆ ਪਾਊਡਰ ਅਤੇ ਗਰਮ ਮਸਾਲਾ ਮੈਂ ਜਿਹੜਾ ਇਹ ਪਾਉਂਦੀ ਹਾਂ, ਮੈਂ ਜਿਹੜੀਆਂ ਤਰੀ ਵਾਲੀਆਂ ਸਬਜ਼ੀਆਂ, ਆਲੂ ਮਟਰ ਹੁੰਦੇ ਆ ਹੈ ਨਾ, ਕਾਲੇ ਛੋਲੇ ਹੁੰਦੇ ਆ ਅਤੇ ਚਿੱਟੇ ਛੋਲੇ ਹੁੰਦੇ ਆ, ਇੱਦਾਂ ਦੀਆਂ ਸਬਜ਼ੀਆਂ ਦੇ ਵਿੱਚ ਮੈਂ ਇਹ ਚੀਜ਼ਾਂ ਪਾਉਂਦੀ ਹਾਂ। ਆਮ ਮੈਂ ਜਿਹੜੀਆਂ ਤਿੰਨ ਸਬਜ਼ੀਆਂ ਇਹ ਵਾਲੀਆਂ, ਇਹਨਾਂ ਨੂੰ ਸਰ੍ਹੋਂ ਦੇ ਤੇਲ ਸਰ੍ਹੋਂ ਦੇ ਤੇਲ 'ਚ ਤਾਂ ਆਪਾਂ ਸਾਰੀਆਂ ਹੀ ਬਣਾਉਂਦੇ ਹਾਂ, ਇਕੱਲੀਆਂ ਤੋਰੀਆਂ ਜਿਹੜੀਆਂ ਆਪਾਂ ਘਿਓ ਦੇ ਵਿੱਚ ਬਣਾਉਂਦੇ ਹਾਂ, ਦੇਸੀ ਘਿਓ ਦੇ ਵਿੱਚ, ਅਤੇ ਬਾਕੀ ਸਾਰੀਆਂ ਸਬਜ਼ੀਆਂ ਤਰੀ ਵਾਲੀਆਂ ਸੁੱਕੀਆਂ ਹੈ ਨਾ, ਉਹ ਆਪਣੇ ਇਹਦੇ ਵਿੱਚ ਹੀ ਬਣ ਕੇ ਰੈਡੀ ਹੁੰਦੀਆਂ। ਸਰ੍ਹੋਂ ਦੇ ਤੇਲ ਦਾ ਤੜਕਾ ਹੀ ਲਾਉਂਦੇ ਹਾਂ। ਬਾਕੀ ਬਹੁਤ ਹੈ ਨਾ ਭੈਣਾਂ ਜਿਹੜੇ ਨਾਰੀਅਲ ਦੇ ਤੇਲ ਦਾ ਵੀ, ਬਹੁਤ ਤਰ੍ਹਾਂ ਦਾ ਤੇਲ ਆ ਰਿਹਾ ਹੈਗਾ, ਦੇਸੀ ਘਿਓ ਦਾ ਵੀ, ਗਗਨ ਡਾਲਡਾ ਹੈ ਨਾ, ਅਤੇ ਰਿਫਾਇੰਡ ਅੱਡੋ ਅੱਡ ਯੂਜ ਕਰਦੇ ਆ, ਪਰ ਆਪਾਂ ਵੀਰੇ ਸਰ੍ਹੋਂ ਦਾ ਤੇਲ ਹੀ ਯੂਜ ਕਰਦੇ ਹਾਂ। ਆਹ ਦੇਖੋ ਜੀ, ਥੋੜ੍ਹਾ ਥੋੜ੍ਹਾ ਹੈ ਨਾ ਪਿਆਜ਼ਾਂ ਦਾ ਕਲਰ ਆ ਜਿਹੜਾ ਚੇਂਜ ਹੋ ਚੱਲਿਆ, ਅਤੇ ਮੈਂ ਨਮਕ ਇੱਥੇ ਵੀਰੇ ਹੁਣ ਐਡ ਕਰ ਦੂੰਗੀ, ਠੀਕ ਹੈ। ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਪਾ ਲਿਓ, ਜਿੰਨੀ ਕੁ ਤੁਹਾਡੇ ਕੋਲ ਸਬਜ਼ੀ ਹੋਊ, ਜਿੰਨਾ ਕੁ ਨੂਣ ਮਿਰਚ ਤੁਸੀਂ ਖਾਂਦੇ ਆ ਹੈ ਨਾ। ਨੂਣ ਮਿਰਚ ਨਾ ਮੇਰੇ ਹਿਸਾਬ ਨਾਲ ਪਾਇਓ, ਅਸੀਂ ਮਿਰਚ ਬਹੁਤ ਜ਼ਿਆਦਾ ਵੱਧ ਖਾਂਦੇ ਹਾਂ। ਜਿੰਨਾ ਕੁ ਤੁਸੀਂ ਨੂਣ ਮਿਰਚ ਖਾਂਦੇ ਆ ਨਾ, ਉਸ ਹਿਸਾਬ ਨਾਲ ਨੂਣ ਮਿਰਚ ਪਾਇਓ। ਆਹ ਦੇਖੋ, ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਨਾ, ਅਤੇ ਹੁਣ ਮੈਂ ਇਹਦੇ ਵਿੱਚ ਆ ਜਿਹੜੀਆਂ ਭਿੰਡੀਆਂ ਹੈਗੀਆਂ ਇਹ ਵਾਲੀਆਂ ਪਾ ਕੇ ਵਿੱਚ ਉਹ ਕਰ ਦੂੰਗੀ। ਆਹ ਲਓ, ਹੁਣ ਆਪਾਂ ਇਹਨਾਂ ਨੂੰ ਹਿਲਾ ਦੇਣਾ, ਬਸ ਐਂ ਹੌਲੀ ਹੌਲੀ ਹਿਲਾ ਦਿਓ ਅਤੇ ਬਹੁਤ ਸੋਹਣੀ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ। ਦੇਖਣ ਨੂੰ ਕੜਾਹੀ ਮੇਰੀ ਇੱਦਾਂ ਲੱਗਦੀ ਹੋਊਗੀ ਹੈ ਨਾ ਕਲਾਹੋਂ 'ਚ ਆ, ਪਰ ਇਹ ਲੋਹੇ ਦੀ ਹੋਣ ਕਾਰਨ ਨਾ ਵੀ ਤੇਲ 'ਚ ਆਪਾਂ ਤੜਕੇ ਲਾਉਂਦੇ ਹਾਂ, ਉਹਦੀ ਕਾਲਸ ਜਿਹੀ ਬਣੀ ਹੋਈ ਹੈਗੀ। ਲੋਹੇ ਦੇ ਭਾਂਡੇ 'ਚ ਤੁਸੀਂ ਖੁਦ ਵੀ ਦੇਖ ਲਿਓ, ਇੱਦਾਂ ਹੀ ਹੁੰਦਾ ਹੈ। ਲਓ ਜੀ, ਹੁਣ ਆਪਾਂ ਭਿੰਡੀਆਂ ਪਾਤੀਆਂ, ਪਿਆਜ਼ ਪਾਤੇ ਅਤੇ ਨਮਕ ਆਪਾਂ ਪਾ ਦਿੱਤਾ। ਬਸ ਆਪਣੇ ਤਿੰਨ ਮਸਾਲੇ ਰਹਿ ਗਏ, ਮੇਥੀ ਅਤੇ ਲਾਲ ਮਿਰਚ ਔਰ ਇਹ ਕਸਤੂਰੀ ਮੇਥੀ ਥੋੜ੍ਹੀ ਜਿਹੀ ਪਾਉਂਗੀ, ਉਹ ਵੀ ਮੈਂ ਤਰੀ ਵਾਲੀ ਸਬਜ਼ੀ 'ਚ ਜ਼ਿਆਦਾ ਪਾਉਂਦੀ ਹੁੰਦੀ ਹਾਂ ਕਸਤੂਰੀ ਮੇਥੀ ਵੀ, ਪਰ ਦੂਜੀ ਇਹ ਸਬਜ਼ੀ ਦੇ ਵਿੱਚ ਸੁੱਕੀਆਂ ਦੇ ਵਿੱਚ ਬਸ ਲਸਣ, ਇਹਦੇ 'ਚ ਤਾਂ ਭਿੰਡੀ 'ਚ ਤਾਂ ਮੈਂ ਕਿਤੇ ਪਾਇਆ ਨਹੀਂ ਜੀ ਲਸਣ ਲੁਸਣ, ਐਵੇਂ ਮੈਂ ਤੁਹਾਨੂੰ ਕਹਿ ਦਾਂ, ਪਰ ਗਵਾਰਾ ਫਲੀ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਲਸਣ ਦਾ ਤੜਕਾ ਵੀ ਨਾਲ ਲਾਉਂਦੇ ਹੁੰਦੇ ਹਾਂ। ਭਿੰਡੀਆਂ ਦੇ ਵਿੱਚ ਮੈਂ ਨਹੀਂ ਲਾਇਆ। ਜਿਵੇਂ ਤਰੀ ਵਾਲੀਆਂ ਦਾਲ ਸਬਜ਼ੀਆਂ, ਉਹਨਾਂ ਵਿੱਚ ਟਮਾਟਰ, ਲਸਣ, ਅਦਰਕ, ਇਹਨਾਂ ਤੀਜਾ ਚੀਜ਼ਾਂ ਤਿੰਨਾਂ ਚੀਜ਼ਾਂ ਦਾ ਨਾਲ ਪਿਆਜ਼ਾਂ ਦਾ ਤੜਕਾ ਲਾਇਆ ਜਾਂਦਾ। ਜਿਹੜੀ ਭਿੰਡੀ ਆ, ਭਿੰਡੀ ਦੇ ਵਿੱਚ ਇਸ ਤਰ੍ਹਾਂ ਹੀ ਜੀਰੇ ਦਾ ਤੜਕਾ ਲਾ ਕੇ ਅਤੇ ਨਮਕ ਪਾ ਕੇ, ਆਮ ਨੋਰਮਲ ਮਸਾਲੇ ਆ ਜੀ ਜਿਹੜੇ ਤਿੰਨੇ ਮਸਾਲੇ ਹਰ ਘਰ ਦੇ ਵਿੱਚ ਤੁਹਾਨੂੰ ਮਿਲਣਗੇ, ਜੀਰਾ, ਨਮਕ, ਹਲਦੀ, ਮਿਰਚ, ਇਹ ਨੋਰਮਲ ਮਸਾਲੇ ਆ ਹਰੇਕ ਘਰ ਦੇ ਵਿੱਚ ਆਮ। ਦਾਲ ਸਬਜ਼ੀ ਇਹਨਾਂ ਤੋਂ ਬਿਨਾਂ ਬਣਦੀ ਨਹੀਂ ਸਮਝ ਲਓ ਹੈ ਨਾ।
ਬਸ ਮਿਰਚ ਦੀ ਥਾਂ ਇਹ ਜ਼ਰੂਰ ਆ ਵੀ ਆਪਾਂ ਹਰੀ ਮਿਰਚ ਪਾ ਲਾਂਗੇ, ਪਰ ਜਿਹੜੀ ਹਲਦੀ ਆ ਤਾਂ ਹਲਦੀ ਤਾਂ ਪਾਉਣੀ ਹੀ ਪਾਉਣੀ ਪੈਣੀ ਆ। ਤੇ ਹੁਣ ਆਪਾਂ ਛੱਡਦੇ ਹਾਂ ਜੀ ਆਪਣੀ ਸਬਜ਼ੀ, ਆਪਾਂ ਬਣ ਲੈਣ ਦਿੰਦੇ ਹਾਂ। ਜਦੋਂ ਸਬਜ਼ੀ ਬਣ ਗਈ ਭੈਣੋ ਮੈਂ ਤੁਹਾਨੂੰ ਦੱਸੂਗੀ, ਅੱਠ ਕੁ ਮਿੰਟ ਦੀ ਵੀਡੀਓ ਹੋਊਗੀ ਤੇ ਅੱਗੇ ਮੈਂ ਤੁਹਾਨੂੰ ਸਬਜ਼ੀ ਵੀ ਦੱਸੂ ਆਪਣੀ ਕਿੰਨੇ ਸਮੇਂ ਦੇ ਵਿੱਚ ਤਿਆਰ ਹੋਈ ਆ। ਪਰ ਮੈਨੂੰ ਪਤਾ ਹੀ ਆ, ਉਹ ਦੱਸਣ ਦੀ ਤਾਂ ਕੀ ਜ਼ਰੂਰਤ ਆ। ਅੱਧਾ ਘੰਟਾ, ਵੀਹ ਤੋਂ ਪੱਚੀ ਮਿੰਟ ਸਬਜ਼ੀ ਨੂੰ ਲੱਗਦੇ ਆ ਜੀ, ਵੀਹ ਪੱਚੀ ਮਿੰਟ, ਅੱਧਾ ਘੰਟਾ ਆਰਾਮ ਨਾਲ ਸਬਜ਼ੀ ਨੂੰ ਲੱਗਦਾ ਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਸਬਜ਼ੀ ਬਣ ਬਣੀ ਜਾਣ ਦਿੰਦੇ ਆ ਤੇ ਆਪਾਂ ਉਹਨੇ ਕੰਮ ਕਰਦੇ। ਇੱਕ ਚੀਜ਼ ਹੋਰ ਆ ਭੈਣੋ, ਇਹਨੂੰ ਨਾ ਪਲੇਟ ਦੇ ਨਾਲ ਤੁਸੀਂ ਢੱਕਣਾ ਨਹੀਂ, ਜਿਹੜੀ ਭਿੰਡੀਆਂ ਦੀ ਸਬਜ਼ੀ ਹੁੰਦੀ ਆ। ਵੈਸੇ ਤਾਂ ਭੈਣਾਂ ਮੇਰੇ ਨਾਲੋਂ ਵੱਧ ਸਿਆਣੀਆਂ, ਉਹਨਾਂ ਨੂੰ ਪਤਾ ਹੀ ਆ ਹਨਾ। ਤੇ ਵੀ ਜਿਹੜੀ ਇਹ ਸਬਜ਼ੀ ਹੁੰਦੀ ਇਹਨੂੰ ਢੱਕੋ ਨਾ, ਜਦੋਂ ਤੁਸੀਂ ਢੱਕੋਗੇ ਹਨਾ, ਇਹ ਲੇਸ ਲਈ ਆਹ ਦੇਖੋ ਹੁਣ ਮੈਂ ਨੇੜੇ ਕਰਕੇ ਦਿਖਾਉਂਦੀ ਹਾਂ, ਲੇਸ ਲਈ ਜੀ ਬਣ ਜੂਗੀ। ਹੁਣ ਆਪਣੀ ਅਲੱਗ-ਅਲੱਗ ਭਿੰਡੀ ਪਈ ਹੈ ਨਾ, ਲੇਸ ਲਈ ਜੀ ਮਤਲਬ ਆਹ ਆਹ ਤਾਰਾਂ ਜਿਹੀਆਂ ਛੱਡ ਜੂਗੀ ਇਸ ਤਰ੍ਹਾਂ, ਠੀਕ ਹੈ। ਜੇ ਤੁਸੀਂ ਢੱਕਤੀ ਫੇਰ, ਤੇ ਜੇ ਤੁਸੀਂ ਨਾ ਢੱਕੀ ਇਸ ਤਰ੍ਹਾਂ ਖੁੱਲ੍ਹੇ 'ਚ ਬਣਾਈ, ਬਰਤਨ ਖੁੱਲ੍ਹਾ ਰੱਖ ਦਿਓ ਪਰ ਨੇੜੇ ਆਪ ਰਿਓ ਹਨਾ, ਕੋਈ ਚੀਜ਼ ਨਾ ਡਿੱਗ ਪਏ। ਜੇ ਤੁਸੀਂ ਬਾਹਰ ਚੌਂਤਰੇ 'ਚ ਬਣਾਉਂਦੇ ਆ, ਤੇ ਜੇ ਤੁਸੀਂ ਅੰਦਰ ਬਣਾਉਂਦੇ ਤਾਂ ਕੋਈ ਗੱਲ ਨਹੀਂ ਇਹੋ ਜਿਹੀ ਵੀ ਕੋਈ ਚੀਜ਼ ਉੱਪਰ ਹਨਾ, ਚੌਂਤਰੇ 'ਚ ਡਰ ਹੁੰਦਾ ਗਾ ਵੀ ਉੱਤੇ ਜਾਨਵਰ ਜਨਵਰ, ਵੈਸੇ ਤਾਂ ਆਪਣੇ ਉੱਪਰ ਸਲੇਟਾਂ ਪਾਈਆਂ ਹੁੰਦੀਆਂ ਚੌਂਤਰੇ 'ਚ, ਇੱਦਾਂ ਦਾ ਨਹੀਂ ਕੋਈ ਉਹ ਗਾ। ਫਿਰ ਵੀ ਮੈਂ ਕੋਲੇ ਕੋਲੇ ਇੱਥੇ ਭਾਂਡਿਆਂ ਦਾ ਤੇ ਦੂਸਰੀ ਸਬਜ਼ੀ ਕੱਟਣੀ ਆ, ਉਹਦਾ ਕੰਮ ਕਰਨਾ ਗਾ, ਤਾਂ ਕੋਲੇ ਬੈਠੀ ਕਰ ਲੈਂਦੀ ਹਾਂ, ਉਹਨੇ ਸਬਜ਼ੀ ਬਣ ਜੂਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੀ ਸਬਜ਼ੀ ਆਪਾਂ ਬੰਨ ਹੀ ਰੱਖਤੀ। ਤੇ ਜਦੋਂ ਭੈਣੋ ਮੈਂ ਇਹਦੇ ਵਿੱਚ ਲੂਣ ਮਿਰਚ ਐਡ ਕਰੂੰਗੀ ਔਰ ਬਾਅਦ 'ਚ ਕਿੰਨਾ ਟਾਈਮ ਲੂਣ ਮਿਰਚ ਤੋਂ ਬਾਅਦ ਸੇਕ ਲਵਾਉਣਾ ਇਹ ਵੀ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੁਸੀਂ। ਇਸ ਤਰ੍ਹਾਂ ਬਸ ਸਬਜ਼ੀ ਬਣੀ ਜਾਣ ਦਿੰਦੇ ਹਾਂ ਆਪਾਂ ਹਨਾ। ਆਪਾਂ ਆਪਣੀਆਂ ਟੋਕਰੀਆਂ ਚੱਕ ਦਿੰਦੇ ਇਹਨਾਂ ਨੂੰ ਧੋ ਦਿੰਦੇ ਹਾਂ। ਟੋਕਰੀਆਂ ਦਾ ਇੱਕ ਬਹੁਤ ਜ਼ਿਆਦਾ ਸੌਖ ਆ ਜੀ, ਜਦੋਂ ਆਪਾਂ ਸਬਜ਼ੀ ਕੱਟਦੇ ਹਾਂ ਨਾ, ਇਹ ਮੇਰੇ ਕੋਲੇ ਸੈੱਟ ਆ ਪੰਜ ਟੋਕਰੀਆਂ ਦਾ। ਇਹ ਛੋਟੀ ਹੈ, ਇਸ ਤੋਂ ਇੱਕ ਵੱਡੀ ਹੋਰ ਹੈਗੀ ਤੇ ਇੱਕ ਇਸ ਤੋਂ ਛੋਟੀ ਆ, ਇੱਕ ਇਦੋਂ ਛੋਟੀ, ਇੱਕ ਇਦੋਂ ਛੋਟੀ, ਤਿੰਨ ਟੋਕਰੀਆਂ ਹੋਰ ਆ, ਇੱਕ ਇਦੋਂ ਵੱਡੀ, ਸਾਰਿਆਂ ਤੋਂ ਵੱਡੀ ਆ। ਤੇ ਇਹ ਟੋਕਰੀਆਂ ਦਾ ਸੌਖ ਬਹੁਤ ਆ, ਜਦੋਂ ਆਪਾਂ ਦਾਲ ਸਬਜ਼ੀ ਧੋਂਦੇ ਹਾਂ ਹਨਾ, ਜਾਂ ਧੋ ਕੇ ਬਾਅਦ 'ਚ ਕੱਟਦੇ ਹਾਂ, ਛਿਲਕੇ ਵਗੈਰਾ ਇੱਕ 'ਚ ਪਾ ਲਈਦੇ ਆ, ਇੱਕ 'ਚ ਆਪਾਂ ਕੱਟ ਕੇ ਪਾ ਲੈਂਦੇ ਹਾਂ, ਇੱਕ 'ਚ ਆਪਾਂ ਪਿਆਜ਼ ਛਿੱਲ ਲੈਂਦੇ ਹਾਂ, ਸਾਰੇ ਸੈੱਟ ਆ ਗਾ ਮੇਰੇ ਕੋਲ ਇਹ। ਤੇ ਸਬਜ਼ੀ ਬੈਠੇ ਕੱਟਣੀ ਸੌਖੀ ਹੋ ਜਾਂਦੀ ਹੈ, ਧੋਣੀ ਨਹੀਂ ਤਾਂ ਭਾਂਡੇ ਦੇ ਵਿੱਚ ਨਾ ਸਬਜ਼ੀ ਜਿਹੜੀ ਪਾਣੀ ਜਿਹਾ ਨਹੀਂ ਨਿਕਲਦਾ ਹਨਾ ਸਬਜ਼ੀ ਦਾ, ਚੰਗੀ ਤਰ੍ਹਾਂ ਧੋਤੀ ਨਹੀਂ ਜਾਂਦੀ। ਇਸ ਤਰ੍ਹਾਂ ਭੈਣੇ ਗੱਲਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਦੋ ਕੁ ਮਿੰਟ ਬਾਅਦ ਸਬਜ਼ੀ ਹਿਲਾਉਂਦੇ ਜ਼ਰੂਰ ਰਹੋ। ਇਹ ਨਹੀਂ ਗਾ ਵੀ ਤੁਸੀਂ ਕਹਿ ਦੋ ਭੈਣ ਕਹਿੰਦੀ ਸੀ ਲੋਹੇ ਦੀ ਕੜਾਹੀ ਦੇ ਵਿੱਚ ਸਬਜ਼ੀ ਲੱਗਦੀ ਨਹੀਂ, ਇਹ ਨਹੀਂ ਗਾ ਵੀ ਤੁਸੀਂ ਗੈਸ ਫੁੱਲ ਕਰਕੇ ਕਿਤੇ ਮਰਜ਼ੀ ਜਾ ਵੜੋ ਤੇ ਸਬਜ਼ੀ ਦੀ ਵਿੜਕ ਹੀ ਨਾ ਲਓ ਹਨਾ, ਇੱਦਾਂ ਨਹੀਂ ਗਾ। ਬਸ ਇੰਨਾ ਕੁ ਆ ਵੀ ਥੋੜ੍ਹੀ ਜਿਹੀ ਬਚਤ ਰਹਿ ਜਾਂਦੀ ਇਹਦੇ ਵਿੱਚ, ਹਿਲਾਉਂਦੇ ਰਹੋ ਕੋਲੇ ਬੈਠੇ, ਟੇਸਟ ਵਧੀਆ ਹੁੰਦਾ ਲੋਹੇ ਦੇ ਭਾਂਡੇ 'ਚ ਸਬਜ਼ੀ ਬਣਾਉਣ ਦਾ।
ਬਸ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਜੀ। ਵੈਸੇ ਨਰਮ ਹੋ ਚੱਲੀਆਂ ਭਿੰਡੀਆਂ ਆਪਣੀਆਂ, ਤੁਹਾਨੂੰ ਦਿਸਦੀਆਂ ਵੀ ਹੋਣੀਆਂ ਵੀਡੀਓ ਦੇ ਵਿੱਚ, ਕਲਰ ਚੇਂਜ ਹੋ ਚੱਲਿਆ। ਇਸ ਤਰ੍ਹਾਂ ਸਬਜ਼ੀ ਬਣਾ ਕੇ ਬਣ ਕੇ ਰੈਡੀ ਹੋ ਜੂਗੀ ਆਪਣੀ। ਹਾਂਜੀ, ਆ ਦੇਖੋ ਆਪਣੀ ਸਬਜ਼ੀ ਦਾ ਕਲਰ ਚੇਂਜ ਹੋ ਗਿਆ। ਇੱਕ ਨਾ ਲਾਈਟ ਚਲੀ ਗਈ, ਜਨਰੇਟਰ ਦੀ ਆਵਾਜ਼ ਆ ਰਹੀ ਆ, ਅਨਗੋਰ ਮਾਰ ਦਿਓ ਥੋੜ੍ਹਾ ਜਿਹਾ, ਹਨਾ। ਤੇ ਆਹ ਆਪਣੇ ਨਾ ਸਬਜ਼ੀ ਦਾ ਹੁਣ ਕਲਰ ਚੇਂਜ ਹੋ ਗਿਆ ਤੇ ਹੁਣ ਆਪਾਂ ਜਿਹੜੇ ਇਹ 'ਚ ਮਸਾਲੇ ਪਾਉਣੇ ਆ ਦੇਖੋ। ਠੀਕ ਹੈ ਜੀ, ਨਮਕ ਆਪਾਂ ਪਹਿਲਾਂ ਪਾ ਦਿੱਤਾ, ਮੇਥੀ ਆ ਗਈ, ਮੇਥੀ ਵੀ ਨਹੀਂ ਪਾਉਂਦੀ ਮੈਂ ਇਹਦੇ ਵਿੱਚ, ਬਸ ਹਲਦੀ ਤੇ ਮਿਰਚ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਪਾ ਲਿਓ, ਹਨਾ, ਵੱਧ ਘੱਟ ਜਿੰਨੀ ਕੁ ਤੁਸੀਂ ਖਾਂਦੇ ਹੋ ਉਨੀ ਕੁ ਪਾ ਲਿਓ। ਇੱਕ ਨਾ ਭੈਣ ਦਾ ਮੈਨੂੰ ਜਸ Brar Boutique ਆਈਡੀ ਆ ਜਿਹੜੀ ਆਪਣੀ, ਉਹ 'ਤੇ ਆਪਾਂ ਸਿਲਾਈ ਰਿਲੇਟਡ ਵੀਡੀਓ ਪਾਉਂਦੇ ਆ, ਹਨਾ, ਉਹ 'ਤੇ ਕਮੈਂਟ ਆਇਆ ਸੀ ਵੀ ਭੈਣੇ ਤੁਸੀਂ ਜਿਹੜੇ ਤੁਹਾਡੇ ਨੇਲ ਆ ਵੀ ਤੁਸੀਂ ਲਵਾਏ ਹੋਏ ਆ? ਨਹੀਂ ਭੈਣੇ, ਮੇਰੇ ਨੇਲ ਨਹੀਂ ਲਵਾਏ ਹੋਏ, ਤੇ ਉਹੀ ਹੈਗਾ ਤੇ ਮੇਰੇ ਨੇਲ ਤਾਂ ਖੁਦ ਦੇ ਹੀ ਆ, ਦੇਖੋ ਟਰਾਈ ਕਰ ਲਓ ਤੁਸੀਂ, ਖੁਦ ਦੇ ਆ, ਇੰਨੇ ਕੀ ਆ ਬਸ। ਠੀਕ ਹੈ ਜੀ, ਮੈਂ ਨੇਲ ਪਾਲਿਸ਼ ਲਾਈ ਨਹੀਂ ਸੀ ਹੁਣ। ਤੇ ਆਹ ਆਪਣੇ ਮਸਾਲੇ ਆ, ਠੀਕ ਹੈ, ਹੁਣ ਆਪਾਂ ਮਸਾਲੇ ਇਹਦੇ ਵਿੱਚ ਪਾ ਦੇਣੇ ਆ। ਆਹ ਲਓ ਜੀ, ਇੱਕ ਹੱਥ ਨਾਲ ਨਾ ਫੋਨ ਫੜ ਕੇ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਆ। ਬਸ ਇਹਨੂੰ ਹਿਲਾ ਕੇ ਵੀਰੇ ਪੰਜ ਕੁ ਮਿੰਟ ਤੁਸੀਂ ਹਿਲਾਉਣਾ, ਹਨਾ, ਸੇਕ ਲਵਾਉਣਾ ਇਹਨੂੰ, ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਿਓ ਜਿਹੜੀ ਸਾਰੀ ਸਬਜ਼ੀ ਦੇ ਵਿੱਚ ਲੂਣ ਮਿਰਚ ਰਚ ਜਾਵੇ ਤੁਹਾਡੀ ਦੀ, ਹਨਾ। ਤੇ ਸੁੱਕੀਆਂ ਸਬਜ਼ੀਆਂ ਨੂੰ ਜੇ ਤੁਸੀਂ ਲੂਣ ਮਿਰਚ ਬਾਅਦ ਚ ਪਾ ਕੇ ਬਣਾਓਗੇ ਨਾ ਤੇ ਵਧੀਆ ਬਣਦੀਆਂ, ਨੀਚੇ ਨਹੀਂ ਲੱਗਦੀਆਂ ਔਰ ਟੇਸਟ ਵਧੀਆ ਬਣ ਜਾਂਦਾ। ਸ਼ੁਕਰ ਹੈ ਜੀ ਲਾਈਟ ਆ ਗਈ ਤੇ ਆਪਣਾ ਜਨਰੇਟਰ ਹੋ ਗਿਆ ਬੰਦ। ਆਪਣੇ ਨਹੀਂ ਜਨਰੇਟਰ ਜੀ, ਆਪਣੇ ਗੁਆਂਢੀਆਂ ਦਾ ਜਨਰੇਟਰ ਚੱਲਦਾ ਹੁੰਦਾ, ਆਪਣੇ ਤਾਂ ਇਨਵਰਟਰ 'ਤੇ ਹੀ ਆ। ਗੁਆਂਢੀਆਂ ਦੇ ਨਾ ਜਨਰੇਟਰ ਚਲਾ ਦਿੰਦੇ ਆ ਉਹਦੀ ਜਦੋਂ ਲਾਈਟ ਉੱਠ ਜਾਂਦੀ ਇਹਨਾਂ ਦੇ ਬੈਟਰਾ ਨਹੀਂ ਹੋਣਾ। ਲਓ ਜੀ, ਇਸ ਤਰ੍ਹਾਂ ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ ਭੈਣੋ। ਹੁਣ ਇਹਨੂੰ ਨਾ ਸੇਕ ਲਵਾਉਣਾ ਜ਼ਰੂਰ ਪੰਜ ਕੁ ਮਿੰਟ, ਠੀਕ ਹੈ ਜੀ, ਪੰਜ ਕੁ ਮਿੰਟ ਸੇਕ ਲਵਾ ਲਿਓ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਸਬਜ਼ੀ ਬਣੀ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ, ਕਲਰ ਚੇਂਜ ਹੋ ਜਾਂਦਾ, ਹਨਾ। ਤੇ ਆਹ ਦੇਖੋ ਤੁਸੀਂ ਇਸ ਤਰ੍ਹਾਂ ਨਾ ਜਦੋਂ ਲੂਣ ਮਿਰਚ ਪਾਉਣ ਤੋਂ ਪਹਿਲਾਂ ਇਸ ਤਰ੍ਹਾਂ ਆਪਣੇ ਕੋਲੇ ਕੜਛੀ ਦੀ ਨੋਕ ਨਾਲ ਇਸ ਤਰ੍ਹਾਂ ਉਹ ਕਰਕੇ ਦੇਖ ਲਿਆ ਕਰੋ, ਚੰਗੀ ਤਰ੍ਹਾਂ ਬਣ ਕੇ ਨਰਮ ਹੋ ਗਈਆਂ ਭਿੰਡੀਆਂ, ਪੂਰੀਆਂ ਵਧੀਆ ਬਣ ਗਈਆਂ। ਬਸ ਉਹਨਾਂ ਨੂੰ ਫਿਰ ਪੰਜ ਕੁ ਮਿੰਟ ਆਪਾਂ ਸੇਕ ਲਵਾਉਂਦੇ ਹਾਂ, ਸਿਮ ਸੇਕ ਲਵਾਇਓ, ਤੇਜ਼ ਨਾ ਕਰ ਦਿਓ ਸੇਕ ਜ਼ਿਆਦਾ, ਹਨਾ, ਫਿਰ ਸਬਜ਼ੀ ਨੀਚੇ ਲੱਗ ਜਾਂਦੀ ਹੁੰਦੀ ਹੈ। ਬਸ ਇਹਨੂੰ ਪੰਜ ਕੁ ਮਿੰਟ ਸੇਕ ਲੱਗ ਲੈਣ ਦਿਓ, ਦੋ ਕੁ ਮਿੰਟ।
ਹਾਂਜੀ, ਹਲੋ ਹੁਣ ਆਪਾਂ ਕਰ ਦਿੱਤਾ ਗੈਸ ਬੰਦ ਤੇ ਆਪਣੀ ਸਬਜ਼ੀ ਦੇਖੋ ਖਿਲਮੀ ਖਿਲਮੀ ਬਣ ਕੇ ਰੈਡੀ ਹੋ ਗਈ। ਕੋਈ ਵੀ ਵਿੱਚ ਇਹਦੇ ਹਨਾ ਜਿਵੇਂ ਪਾਣੀ ਜਿਹੀ ਦੀ ਚਿਪਚਿਪੀ ਜਿਹੀ ਬਣ ਜਾਂਦੀ ਹੁੰਦੀ ਆ ਹਨਾ, ਉਹ ਨਹੀਂ ਬਣੀਗੀ। ਆ ਦੇਖੋ ਖਿਲਮੀ ਖਿਲਮੀ ਭਿੰਡੀ ਅੱਡ ਆ ਔਰ ਪਿਆਜ਼ ਅੱਡ ਆ ਹਨਾ, ਕਿੰਨਾ ਸੋਹਣਾ ਕਲਰ ਬਣ ਕੇ ਰੈਡੀ ਹੋ ਗਈ ਆਪਣੀ। ਹੁਣ ਆਪਾਂ ਆਹ ਡੱਬੇ ਦੇ ਵਿੱਚ ਕੱਢ ਦਿੰਨੇ ਆ ਤੇ ਸ਼ਾਮ ਦੀ ਰੋਟੀ ਦੀ ਆਪਾਂ ਤਿਆਰੀ ਕਰਦੇ ਹਾਂ। ਸ਼ਾਮ ਦੀ ਸਬਜ਼ੀ ਸਾਢੇ ਕੁ ਛੇ ਦਾ ਟਾਈਮ ਹੋ ਗਿਆ। ਮੈਂ ਸਬਜ਼ੀ ਇਸ ਵੇਲੇ ਬਣਾ ਕੇ ਨਾ ਇਹ ਡੱਬੇ ਦੇ ਵਿੱਚ ਹੀ ਕੱਢ ਦਿੰਦੀ ਹੁੰਦੀ ਹਾਂ, ਫਿਰ ਦੁਬਾਰਾ ਗਰਮ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਸਾਢੇ ਕੁ ਸੱਤ ਰੋਟੀ, ਅੱਠ ਵਜੇ ਰੋਟੀ ਆਪਾਂ ਖਾ ਲੈਂਦੇ ਹਾਂ ਤੇ ਸੱਤ ਦਾ ਟਾਈਮ ਹੁਣ ਹੋ ਗਿਆ। ਠੀਕ ਹੈ ਜੀ, ਅੱਧਾ ਘੰਟਾ ਸਬਜ਼ੀ ਵਧੀਆ ਗਰਮ ਰਹਿੰਦੀ ਆ। ਇਹਦੇ ਵਿੱਚ ਆਪਾਂ ਸਬਜ਼ੀ ਕੱਢ ਕੇ ਢੱਕਣ ਲਾ ਕੇ ਰੱਖ ਦੇਵਾਂਗੇ। ਆਜੋ ਜੀ, ਤੁਸੀਂ ਵੀ ਖਾਓ। ਦੇਖੋ ਆਪਣੀ ਸਬਜ਼ੀ ਕਿੰਨੀ ਸੋਹਣੀ ਬਣ ਕੇ ਰੈਡੀ ਹੋ ਗਈ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।